ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪਟਿਆਲਾ ਫਤਿਹ ਸੰਕਲਪ ਰੈਲੀ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਵਰਕਰਾਂ ਤੇ ਆਗੂਆਂ ਦਾ ਜਥਾ ਰਵਾਨਾ ਹੋਇਆ। ਰਵਾਨਗੀ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਅਤੇ ਵੱਖ-ਵੱਖ ਆਗੂਆਂ ਨੇ ਕਿਹਾ ਕਿ ਪਿਛਲੇ ਦਸ ਸਾਲਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਲੋਕਾਂ ਦੇ ਵੱਡੇ ਪੱਧਰ ਤੇ ਵਿਕਾਸ ਕਰਵਾਇਆ ਹੈ, ਇਸ ਲਈ ਲੋਕ ਭਾਰਤੀ ਜਨਤਾ ਪਾਰਟੀ ਨਾਲ ਵੱਡੇ ਪੱਧਰ ਤੇ ਜੁੜ ਰਹੇ ਹਨ। ਉਹਨਾਂ ਕਿਹਾ ਕਿ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਜਪਾ ਵੱਲੋਂ ਮੈਦਾਨ ਵਿੱਚ ਉਤਾਰੇ ਉਮੀਦਵਾਰ ਗੇਜਾ ਰਾਮ ਵਾਲਮੀਕ ਨੂੰ ਲੋਕਾਂ ਦਾ ਭਰਪੂਰ ਸਹਿਯੋਗ ਮਿਲ ਰਿਹਾ ਹੈ, ਜਿਸ ਕਰਕੇ ਉਹਨਾਂ ਦੀ ਜਿੱਤ ਯਕੀਨੀ ਹੈ। ਪੰਜਾਬ ਸਰਕਾਰ ਦੀ ਗੱਲ ਕਰਦੇ ਹੋਏ ਉਹਨਾਂ ਕਿਹਾ ਕਿ ਪੰਜਾਬ ਵਿੱਚ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਸੱਚ ਬੋਲਣ ਵਾਲੀ ਪ੍ਰੈਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੀਦਾਰ ਸਿੰਘ ਭੱਟੀ ਅਤੇ ਆਗੂਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਫੋਟੋ ਖਿੱਚ ਕੇ ਸਟੇਟਸ ਤੇ ਪਾ ਦੀ, ਮੈਂ ਦੇਖਦਾ ਰੋਜ਼ ਤੇਰਾ ਸਟੇਟਸ।
ਦੇਖੋ, ਮੋਦੀ ਸਾਹਿਬ ਦਾ ਜਿੱਥੇ ਨਾਂ ਆ ਜਾਂਦਾ, ਲੋਕਾਂ ਨੂੰ ਚਾਅ ਚੜ੍ਹਦਾ। ਮੋਦੀ ਸਾਹਿਬ ਨੇ ਇੰਨਾ ਕੁ ਕੰਮ ਕਰਤੇ ਦੇਸ਼ ਵਾਸਤੇ ਔਰ ਦੁਨੀਆ ਦੇ ਵਿੱਚ ਜੇ ਕੋਈ ਅਹ, ਨਾਮ ਪੈਦਾ ਕੀਤਾ ਦੇਸ਼ ਦਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਮੋਦੀ ਸਾਹਿਬ ਦਾ। ਜਿੰਨੇ ਪ੍ਰੋਜੈਕਟ, ਜਿੰਨੇ ਪ੍ਰੋਗਰਾਮ, ਜਿੰਨਾ ਉਹਨਾਂ ਨੇ ਜਿੰਨਾ ਦੇਸ਼ ਦੇ ਅਹ, ਹਰ ਬਸ਼ਰ ਨੂੰ, ਹਰ ਗਰੀਬ ਨੂੰ, ਹਰ ਲੋੜਵੰਦ ਨੂੰ, ਹਰ ਕਿਸਾਨ ਨੂੰ ਔਰ ਹਰ ਵਪਾਰੀ ਨੂੰ, ਗਰੀਬ ਨੂੰ, ਸਾਡੀ ਮਹਿਲਾ ਸ਼ਕਤੀ ਮਾਤਾਵਾਂ ਨੂੰ, ਜਿਹੜੀਆਂ ਦਲਿਤ ਵਾਸਤੇ ਅਹ, ਜਿਹੜੀਆਂ ਸਕੀਮਾਂ ਯੋਜਨਾਵਾਂ ਬਣਾਈਆਂ ਔਰ ਦੇਸ਼ ਨੂੰ ਡਿਵੈਲਪਮੈਂਟ ਕਰਾ ਕੇ ਇੱਕ ਮਾਡਲ ਦੇ ਰੂਪ ਵਿੱਚ ਇੱਕ ਉਹਨਾਂ ਦਾ ਟੀਚਾ ਕਿ ਅਸੀਂ ਦੁਨੀਆ ਸਭ ਤੋਂ ਸੇਧ ਲਵੇ, ਵਿਸ਼ਵ ਗੁਰੂ ਹੋਵੇ ਭਾਰਤ, ਉਹਦੇ ਵਾਸਤੇ ਤੋਰਦਾ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਵਿਸ਼ਵਾਸ। ਇਹ ਜਿਹੜਾ ਮੰਤਰ ਉਹਨਾਂ ਨੇ ਅਹ, ਲੋਕਾਂ ਨੂੰ ਦਿੱਤਾ ਔਰ ਇੱਕ ਵਿਕਸਿਤ ਭਾਰਤ ਦੇ ਦਾ ਟੀਚਾ ਰੱਖਿਆ, ਇਹਦੇ ਵਾਸਤੇ ਅਹ, ਲੋਕ ਉਹਨਾਂ ਦੀ ਜਿਹੜੀ ਅਹ, ਰਹਿਨੁਮਾਈ ਆ, ਉਹ ਸਾਰੇ ਦੇਸ਼ ਨੂੰ ਕਬੂਲੀ ਆ। ਤੁਸੀਂ ਦੇਖ ਰਹੇ ਹੋ, ਹਰ ਪਾਸੋਂ ਬਹੁਤ ਹੀ ਇਲੈਕਸ਼ਨ ਦੇ ਵਿੱਚ ਵਿਰੋਧ ਵੀ ਹੁੰਦਾ, ਆਪੋਜੀਸ਼ਨ ਵੀ ਹੁੰਦੀ ਆ, ਸਿਸਟਮ ਆ ਡੈਮੋਕ੍ਰੇਸੀ ਦੀ ਖੂਬਸੂਰਤੀ ਆ, ਪਰ ਜੋ ਪਿਆਰ ਮੋਦੀ ਸਾਹਿਬ ਨੂੰ ਦੇਸ਼ ਤੋਂ ਮਿਲ ਰਿਹਾ, ਉਹ ਕਿਸੇ ਹੋਰ ਨੂੰ ਨਹੀਂ ਮਿਲ ਰਿਹਾ। ਔਰ ਇਸੇ ਹੀ ਇਹੀ ਕਾਰਨ ਹੈ ਕਿ ਅੱਜ ਉਹ ਦੋ ਹਲਕਿਆਂ ਨੂੰ ਕਵਰ ਕਰਨ ਵਾਸਤੇ, ਲੋਕ ਸਭਾ ਹਲਕਾ ਪਟਿਆਲਾ ਤੇ ਫਤਿਹਗੜ੍ਹ ਸਾਹਿਬ।
ਅਹ, ਨੂੰ ਕਵਰ ਕਰਨ ਵਾਸਤੇ ਆ ਰਹੇ ਆ। ਹੁੰਮ ਹੁਮਾ ਕੇ ਲੋਕ ਜਿਹੜੇ ਨੇ, ਸਾਡਾ ਭਾਈਚਾਰਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾ ਰਿਹਾ। ਦਾ ਕੀ ਹੈ, ਜਿਹੜੇ ਡਾਕਟਰ ਹਮਦਰਦ ਹੋਣਾਂ ਦਾ ਜਾਂ ਅਜੀਤ ਅਖਬਾਰ ਕੋਈ ਬਹੁਤ ਵੱਡਾ ਅਹ, ਸਾਂਝੇ ਪੰਜਾਬ ਵੇਲੇ ਤੋਂ ਬਹੁਤ ਵੱਡਾ ਯੋਗਦਾਨ ਆ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਡਾਕਟਰ ਸਾਧੂ ਸਿੰਘ ਹਮਦਰਦ ਹੋਣਾਂ ਨੇ ਅਹ, ਭਰਪੂਰ ਯੋਗਦਾਨ ਦਿੱਤਾ ਪੰਜਾਬ ਵਾਸਤੇ, ਦੇਸ਼ ਵਾਸਤੇ, ਔਰ ਅਜੀਤ ਅਖਬਾਰ ਨੇ ਵੱਡਾ ਵੱਡਾ ਯੋਗਦਾਨ ਦਿੱਤਾ ਔਰ ਬੜਾ ਇਹਨਾਂ ਨੂੰ ਅਹਿਮ ਜ਼ਿੰਮੇਵਾਰੀਆਂ ਵੀ ਅ, ਮੌਕੇ ਮੌਕੇ ਦਿੱਤੀਆਂ ਜਾਂਦੀਆਂ ਰਹੀਆਂ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਹਰ ਜ਼ਿੰਮੇਵਾਰੀ ਉਹਨਾਂ ਨੇ ਅੰਜਾਮ ਦਿੱਤਾ। ਔਰ ਜਿਹੜੀ ਇਹ ਗੱਲ ਆ ਕਿ ਅ, ਆਪਣੀਆਂ ਪਿੱਛੇ ਤੇ ਦੂਜੇ ਦੀਆਂ ਅੱਗੇ, ਇਹ ਕਰਕੇ ਜੋ ਇਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿੰਨੇ ਦੇਰ ਤੋਂ ਇਹ ਜਲੀਲ ਕਰਨਾ ਚਾਹੁੰਦੇ ਆ ਇੱਕ ਏਡੀ ਵੱਡੀ ਸ਼ਖਸੀਅਤ ਨੂੰ, ਜਿਨ੍ਹਾਂ ਨੇ ਦੇ ਕੋਈ ਜਿਹੜਾ ਕਿਸੇ ਕਿਸਮ ਦੀ ਕਿੰਤੂ ਨਹੀਂ ਹੋ ਸਕਦਾ, ਜਿਨ੍ਹਾਂ ਦੀ ਸ਼ਖਸੀਅਤ ਤੇ, ਪਰਸਨੈਲਿਟੀ ਤੇ, ਚੱਲਣ ਤੇ, ਉਹਨਾਂ ਤੇ ਪਰਚਾ ਦੇਣਾ ਬਹੁਤ ਹੀ ਪੰਜਾਬ ਵਾਸਤੇ, ਇਸ- ਇਸ ਜਿਹੜੇ ਸਾਡੇ ਖਿੱਤੇ ਵਾਸਤੇ ਬਹੁਤ ਵੱਡੀ ਮੰਦਭਾਗੀ ਗੱਲ ਆ ਔਰ ਇਦੋਂ ਕੋਡੀ ਕੋਝੀ ਗੱਲ ਹੋ ਨਹੀਂ ਸਕਦੀ ਔਰ ਇਹਦੀ ਪੁਰ ਸ਼ਬਦਾਂ ਪੁਰ ਜ਼ੋਰ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰ।
ਅੱਜ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਆ ਰਹੇ ਨੇ। ਬਹੁਤ ਵੱਡੀ ਰੈਲੀ ਹੋ ਰਹੀ ਹੈ, ਮਹਾਨ ਰੈਲੀ ਹੋ ਰਹੀ ਹੈ ਔਰ ਇਸ ਘਬਰਾ- ਘਬਰਾਹਟ ਨੂੰ ਦੇਖ ਕੇ ਜਿਹੜਾ ਬਲਜਿੰਦਰ ਸਿੰਘ ਹਮਦਰਦ ਦੇ ਖਿਲਾਫ ਪਰਚਾ ਦਰਜ ਕੀਤਾ, ਮੈਂ ਉਹਦੀ ਘੋਰ ਨਿੰਦਿਆ ਕਰਦਾ ਔਰ ਉਸ ਪਰਚੇ ਨੂੰ ਫੌਰੀ ਤੌਰ ਤੇ ਕੈਂਸਲ ਕੀਤਾ ਜਾਵੇ, ਨਹੀਂ ਭਾਰਤੀ ਜਨਤਾ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਭ- ਭਗਵੰਤ ਮਾਨ ਸਰਕਾਰ ਨੂੰ ਖਮਿਆਜੇ ਭੁਗਤਣੇ ਪੈਣਗੇ। ਸੋ ਮੈਂ ਬੇਨਤੀ ਕਰਦਾ ਵੀ ਰੈਲੀ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ। ਧੰਨਵਾਦ।
ਜੋ ਅਜੀਤ ਅਖਬਾਰ ਦੇ ਡਾਇਰੈਕਟਰ ਬਲਜਿੰਦਰ ਸਿੰਘ ਹਮਦਰਦ ਤੇ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਹੈ, ਉਹ ਬਹੁਤ ਨਿੰਦਣਯੋਗ ਹੈ, ਜਿਸ ਨਾਲ ਪੰਜਾਬ ਦੀ ਆਵਾਜ਼ ਨੂੰ ਅਤੇ ਮੀਡੀਆ ਦੀ ਆਵਾਜ਼ ਨੂੰ ਅਤੇ ਸੱਚਾਈ ਨੂੰ ਦਬਾਇਆ ਜਾਂਦਾ ਹੈ। ਪੰਜਾਬ ਸਰਕਾਰ ਹਰ ਤਰ੍ਹਾਂ ਦਾ ਆਪਣੇ ਆਪ ਨੂੰ ਲੁਕਾਉਣ ਲਈ ਹੱਥਕੰਡਾ ਅਪਣਾ ਰਹੀ ਹੈ, ਜਿਸ ਨਾਲ ਉਸ ਨੂੰ ਆਪਣੇ ਖਮਿਆਜੇ ਭੁਗਤਣੇ ਪੈਣੇ ਆ। ਜੇ ਲੋਕਾਂ ਦੀ ਦ- ਆਵਾਜ਼ ਨੂੰ ਦਬਾਉਣ ਦੇ ਵਿੱਚ ਐਡੇ ਐਡੇ ਪੱਤਰਕਾਰਾਂ ਤੇ ਐਡੇ ਐਡੇ ਪੱਤਰਕਾਰਾਂ ਤੇ ਪਰਚੇ ਦਰਜ ਹੋਣਗੇ ਤਾਂ ਲੋਕਤੰਤਰ ਕਿੱਥੇ ਖੜੂਗਾ? ਇਸ ਕਰਕੇ ਇਹ ਜਿਹੜੀਆਂ ਗੱਲਾਂ ਹੈ, ਪੰਜਾਬ ਸਰਕਾਰ ਲਈ ਮਾੜੀਆਂ ਤੇ ਨਿੰਦਣਯੋਗ ਨੇ।
ਜੋ ਅੱਜ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਅਜੀਤ ਅਖਬਾਰ ਦੇ ਮਾਲਕ ਦੇ ਜੋ ਪਰਚਾ ਕੀਤਾ, ਅਸੀਂ ਉਸ ਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ ਕਿ ਇਹਨਾਂ ਨੂੰ ਇਹ ਪਰਚਾ ਵਾਪਸ ਲੈਣਾ ਚਾਹੀਦਾ ਹੈ। ਤੇ ਅੱਜ ਇਹ ਇਕੱਠ ਦੇਖ ਲਓ, ਕਿਉਂਕਿ ਪਿੰਡਾਂ ਚੋਂ ਵੀ ਤੇ ਸ਼ਹਿਰਾਂ ਵਿੱਚੋਂ ਵੀ ਬਹੁਤ ਵੱਧ ਚੜ੍ਹ ਕੇ ਲੋਕ ਆਏ ਨੇ, ਕਿਉਂਕਿ ਜਿਹੜੀ ਦੋ ਹਜ਼ਾਰ ਚੌਵੀ ਦੀ ਹੈ, ਮੋਦੀ ਸਰਕਾਰ ਨੂੰ ਕੋਈ ਰੋਕ ਨਹੀਂ ਸਕਦਾ। ਜਿਹੜਾ ਇਹਨਾਂ ਨੇ ਚਾਰ ਸੌ ਦਾ ਨਾਅਰਾ ਦਿੱਤਾ, ਇਹ ਚਾਰ ਸੌ ਦਾ ਨਾਅਰੇ ਤੇ ਵੀ ਪਾਰ ਕਰਨਗੇ।
ਅਜੀਤ ਦੇ ਸੰਪਾਦਕ ਸ੍ਰੀ ਬਲਜਿੰਦਰ ਸਿੰਘ ਹਮਦਰਦ ਦੇ ਉੱਤੇ ਸਰਕਾਰ ਨੇ ਪਰਚਾ ਕਰਿਆ, ਉਹ ਬੜਾ ਨਿੰਦਨੀय ਹੈ, ਕਿਉਂਕਿ ਜਿੱਥੇ ਆਪਾਂ ਨੂੰ ਜਿਹੜਾ ਸਾਰਾ ਸੋਸ਼ਲ ਮੀਡੀਆ ਜਾਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਉਹਦੇ ਪ੍ਰੈਸ ਦੇ ਮਾਧਿਅਮ ਦੇ ਨਾਲ ਹੀ ਸਾਰੀਆਂ ਖਬਰਾਂ ਸਾਨੂੰ ਪਤਾ ਲੱਗਦੀਆਂ ਨੇ, ਜੋ ਕਿ ਪੂਰੀਆਂ ਤਨਦੇਹੀ ਦੇ ਨਾਲ ਇਹਨਾਂ ਦੇ ਪ੍ਰੈਸ ਰਿਪੋਰਟਰ ਨੇ, ਉਹ ਜਗ੍ਹਾ ਜਗ੍ਹਾ ਜਾ ਕੇ, ਧੁੱਪਾਂ 'ਚ ਜਾ ਕੇ, ਠੰਡਾਂ 'ਚ ਜਾ ਕੇ ਉਹ ਹਰ ਘਰ ਤੱਕ ਪਹੁੰਚਾਉਂਦੇ ਨੇ। ਜੇ ਇਸੇ ਤਰ੍ਹਾਂ ਸਰਕਾਰਾਂ ਧੱਕਾ ਕਰਨਗੀਆਂ ਤਾਂ ਇਹ ਤਾਂ ਬਹੁਤ ਮਾੜੀ ਗੱਲ ਹੈ। ਅਸੀਂ ਸਾਰੀ ਅਹ, ਰਾਜਨੀਤਿਕ ਪਾਰਟੀਆਂ ਨੂੰ ਤੇ ਜੋ ਗੈਰ ਰਾਜਨੀਤਿਕ ਸੰਸਥਾਵਾਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦੇ ਪ੍ਰਤੀ ਆਪਾਂ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ।
ਦੇਖੋ, ਡੈਮੋਕ੍ਰੇਸੀ ਦਾ ਮੀਡੀਆ ਤੀਜਾ ਪਿੱਲਰ ਆ। ਇਹ ਸਰਕਾਰ ਵੱਲੋਂ ਜਿਹੜਾ ਨਜਾਇਜ਼ ਧੱਕਾ ਕੀਤਾ ਜਾ ਰਿਹਾ ਮੀਡੀਆ ਨਾਲ, ਬਹੁਤ ਗਲਤ ਆ ਤੇ ਮੈਂ ਇਸ ਦੀ ਸਖਤ ਆਲੋਚਨਾ ਕਰਦਾ ਸਕਦਾ।
ਅਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਸਿੰਘ ਨਲੀਨਾ, ਜਨਰਲ ਸਕੱਤਰ, ਕਿਸਾਨ ਮੋਰਚਾ ਭਾਜਪਾ ਪੰਜਾਬ ਫਤਿਹਗੜ੍ਹ ਸਾਹਿਬ। ਜੋ ਅੱਜ ਦਾ ਜੋ ਸਿਸਟਮ ਚੱਲ ਰਿਹਾ ਹੈ ਸਰਕਾਰਾਂ ਦਾ, ਮੈਂ ਤਾਂ ਹੈਰਾਨ ਹੈ ਕਿ ਇੱਕ ਨਿਰਪੱਖ ਆਵਾਜ਼, ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਅਜੀਤ ਦੇ ਨਾਂ ਤੇ, ਉਹਨਾਂ ਦੇ ਜੋ ਸੰਪਾਦਕ ਨੇ ਡ- ਡਾਕਟਰ ਬਰਜਿੰਦਰ ਅਹ ਬਲਜਿੰਦਰ ਸਿੰਘ ਜੀ ਹਮਦਰਦੀ, ਉਹਨਾਂ ਦੇ ਉੱਤੇ ਦੇਖੋ ਇੱਕ ਪਰਚਾ ਦਰਜ ਕਰਕੇ ਜਿਹੜਾ ਅੱਜ ਦੀ ਜਿਹੜੀ ਸਰਕਾਰ ਸਾਡੀ ਜ਼ਾਲਮ ਸਰਕਾਰ ਹੀ ਕਹਿ ਸਕਦੇ ਆ ਕਿ ਇਹਨਾਂ ਜੋ ਇਸ ਚੀਜ਼ ਦੀ ਅਸੀਂ ਨਿਖੇਧੀ ਕਰਦੇ ਆ, ਕਿਉਂਕਿ ਜੋ ਚੀਜ਼ ਦੀ ਲਾਅ ਐਂਡ ਆਰਡਰ ਦੀ ਪੰਜਾਬ ਨੂੰ ਜ਼ਰੂਰਤ ਆ, ਉਹ ਚੀਜ਼ ਤਾਂ ਇਹਨਾਂ ਤੋਂ ਮੇਨਟੇਨ ਨਹੀਂ ਹੁੰਦੀ। ਲੇਕਿਨ ਜਿਹੜੀਆਂ ਇਹ ਚੀਜ਼ਾਂ ਨੇ, ਜੋ ਆਵਾਜ਼ਾਂ, ਜੋ ਅਹ, ਨਿਰਪੱਖ ਆਵਾਜ਼ਾਂ ਨੇ, ਉਹਨਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਔਰ ਕੱਲ ਦੀ ਕੱਲ ਮੈਂ ਅਹ, ਬੁਢਲਾਡਾ ਹਲਕੇ ਦੇ ਵਿੱਚ ਸੀ, ਉੱਥੇ ਮੈਂ ਦੇਖਿਆ ਕਿ ਮੌੜ ਮੰਡੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ- ਅਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਵਿਰੋਧ ਹੋਇਆ, ਤਾਂ ਇਹਨੂੰ ਸੋਚ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਨੇ ਕਿੱਥੇ ਖੜੇ ਨੇ। ਔਰ ਅੱਜ ਦੀ ਜਿਹੜੀ ਸਾਡੀ ਮੋਦੀ ਸਾਹਿਬ ਦੀ ਭਾਜਪਾ ਦੀ ਰੈਲੀ ਹੈ, ਅੱਜ ਉਸ ਦੇ ਵਿੱਚ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਇਹ ਚੀਜ਼ ਦੱਸਣੀ ਚਾਹਾਂਗੇ ਅਸੀਂ ਕਿ ਇਹ ਅਸੀਂ ਨਹੀਂ ਦੱਸਦੇ ਕੁਛ, ਇਹ ਲੋਕ ਹੀ ਆਪਣੀ ਆਵਾਜ਼ ਦੱਸਣਗੇ ਵੋਟਾਂ ਦੇ ਨਾਲ ਜੀ। ਸੋ ਸਾਰਿਆਂ ਨੂੰ ਧੰਨਵਾਦ।